ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ, ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਪਰਮਲ ਝੋਨੇ ਦੀਆਂ ਕਿਸਮਾਂ ਦੇ ਵਿੱਚੋਂ ਪੀ ਆਰ ਇੱਕ ਸੌ ਅਠਾਰਾਂ ਦੀ ਜਾਣਕਾਰੀ ਲੈ ਕੇ। ਅੱਜ ਆਪਾਂ ਗੱਲ ਕਰਾਂਗੇ ਪੀ ਆਰ ਇੱਕ ਸੌ ਅਠਾਰਾਂ ਬਾਰੇ, ਕੀ ਇਹਦੇ ਕਰੈਕਟਰ ਹੈ, ਕਿੰਨੇ ਦਿਨ ਇਹ ਪੱਕਣ ਚ ਲੈਂਦੀ ਹੈ, ਕੀ ਕੀ ਇਹਦੇ 'ਚ ਬਿਮਾਰੀਆਂ ਆਉਂਦੀਆਂ ਤੇ ਕਿਹੋ ਜਿਹੇ ਪਾਣੀ ਤੇ ਹੁੰਦੀ ਹੈ, ਸਾਰੀ ਡਿਟੇਲ ਦੇ ਵਿੱਚ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੀ ਪੀ ਆਰ ਇੱਕ ਸੌ ਅਠਾਰਾਂ ਪੀਲੀ ਪੂਸਾ ਨਾਲ ਦੀ ਵੈਰਾਈਟੀ ਹੈ, ਠੀਕ ਹੈ। ਇਹਨੂੰ ਤੁਸੀਂ ਦਰਮਿਆਨੇ ਮਾੜੇ ਪਾਣੀ ਤੇ ਲਾ ਸਕਦੇ ਆ। ਮਾੜੇ ਪਾਣੀ ਤੇ ਉਨਾ ਝਾੜ ਨਹੀਂ ਦੇਣਾ ਇਹਨੇ, ਠੀਕ ਹੈ। ਦਰਮਿਆਨੇ ਪਾਣੀ ਤੇ ਝਾੜ ਇਹ ਪੂਰਾ ਵਧੀਆ ਦਿੰਦੀ ਹੈ, ਵੀ ਹੱਸ ਕੇ ਨਿਕਲਦੀ ਹੈ। ਯੂਨੀਵਰਸਿਟੀ ਅਨੁਸਾਰ ਜਾਂ ਮੰਨ ਕੇ ਚੱਲੋ ਜਿਹੜੇ ਇੱਕ ਰਿਕਾਰਡ ਹੈ ਉਹਦੇ ਅਨੁਸਾਰ ਇਹ ਉਨੱਤੀ ਕੁਇੰਟਲ ਝਾੜ ਦਿੰਦੀ ਹੈ, ਪਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਇਹ ਪੀਲੀ ਪੂਸਾ ਦੇ ਬਰੋਬਰ ਢੁਕੀ ਹੈ ਜਿੱਥੇ ਦਰਮਿਆਨੇ ਪਾਣੀ ਸੀ। ਮਾੜੇ ਪਾਣੀ ਦੇ ਉੱਤੇ ਇਹ ਡਰੋਪ ਕਰਦੀ ਹੈ, ਪਰ ਐਂ ਆ ਵੀ ਘਰ ਜਾ ਪੂਰਾ ਕਰ ਜਾਂਦੀ ਹੈ, ਪਝੱਤਰ ਅੱਸੀ ਮਣ ਦੇ ਗੇੜ 'ਚ ਫੇਰ ਵੀ ਆਉਂਦੀ ਹੈ। ਉਸ ਤੋਂ ਬਾਅਦ ਜੇ ਆਪਾਂ ਇਹਦੇ ਕੱਦ ਦੀ ਗੱਲ ਕਰੀਏ, ਇਹਦਾ ਕੱਦ ਹੈਗਾ ਇੱਕ ਸੌ ਚਾਰ ਤੋਂ ਇੱਕ ਸੌ ਦਸ ਸੈਂਟੀਮੀਟਰ। ਸੈਮੀ ਡਵਾਰਫ ਵੈਰਾਈਟੀ ਆ ਬਾਈ। ਇਹਦੇ ਪੱਕਣ ਦੇ ਵਿੱਚ ਇੱਕ ਸੌ ਅਠਵੰਜਾ ਦਿਨ ਲੈਂਦੀ ਹੈ ਆਫਟਰ ਸੀਡਲਿੰਗ, ਠੀਕ ਹੈ। ਬਹੁਤ ਵਧੀਆ ਵੈਰਾਈਟੀ ਹੈ ਜੀ, ਪਰ ਰੌਲਾ ਇਸ ਚੀਜ਼ ਦਾ, ਇਹਦੇ ਵਿੱਚ ਬੈਕਟੀਰੀਅਲ ਬਲਾਈਟ ਦਾ ਆਉਣ ਦਾ ਖਤਰਾ ਰਹਿੰਦਾ। ਚਾਹੇ ਇਹ ਮੰਨ ਕੇ ਚਲੋ ਕਹਿ ਸਕਦੇ ਹਾਂ ਵੀ ਜਿਹੜਾ ਇਹਦਾ ਰਿਕਾਰਡ ਸੀਗਾ ਵੀ ਇਹ ਰਜਿਸਟੈਂਸ ਸੀ ਇਹਦੇ 'ਚ, ਪਰ ਨਹੀਂ, ਇਹਦੇ ਵਿੱਚ ਆਉਂਦਾ, ਪਰਾਲ ਵੀ ਇਹਦਾ ਚੰਗਾ ਬਣਦਾ ਕਿਉਂਕਿ ਕੱਦ ਵੱਧਦਾ। ਸੋ ਜੇ ਕਿਸੇ ਭਰਾ ਨੇ ਲਾਉਣੀ ਹੈ, ਦਰਮਿਆਨੇ ਪਾਣੀ 'ਤੇ ਜ਼ਰੂਰ ਲਾਓ ਬਾਈ, ਪਰ ਮਾੜੇ ਪਾਣੀ ਦੇ ਉੱਤੇ ਤੁਸੀਂ ਇਹ ਸੋਚ ਕੇ ਲਾਓ ਵੀ ਘਰ ਜਾ ਪੂਰਾ ਕਰ ਜੂਗੀ। ਅਤੇ ਜੇ ਤੁਸੀਂ ਆਖੋ ਵੀ ਐਂ ਝਾੜ ਝੂੜ ਫੁੱਲ ਦੇਣਾ, ਠੀਕ ਹੈ, ਫੇਰ ਨਹੀਂ। ਹਾਂ, ਜਿੱਥੇ ਮੰਨ ਕੇ ਚੱਲੋ ਵੀ ਤੁਹਾਡੇ ਨਹਿਰੀ ਪਾਣੀ ਇੱਕ ਦਿਨ ਹਫ਼ਤੇ 'ਚ ਜਾਂ ਮੰਨ ਕੇ ਦਸ ਦਿਨਾਂ ਦੇ ਵਿੱਚ ਇੱਕ ਵਾਰੀ ਫਿਰਦਾ, ਉੱਥੇ ਤੁਸੀਂ ਲਾ ਸਕਦੇ ਆ। ਜ਼ਿਆਦਾ ਮਾੜੇ ਪਾਣੀ ਦੇ ਉੱਤੇ ਇਹਨੂੰ ਅਸੀਂ ਪ੍ਰੈਫਰ ਨਹੀਂ ਕਰਦੇ। ਚਾਹੇ ਲੋਕ ਕਹਿੰਦੇ ਵੀ ਮਾੜੇ ਪਾਣੀ 'ਤੇ ਹੋ ਜਾਂਦੀ ਹੈ, ਪਰ ਅਸੀਂ ਇਹ ਚੀਜ਼ ਨੂੰ ਪ੍ਰੈਫਰ ਨਹੀਂ ਕਰਦੇ ਵੀ ਮਾੜੇ ਪਾਣੀ ਦੇ ਉੱਤੇ ਇਹਨੂੰ ਲਾਓ, ਕਿਉਂਕਿ ਉੱਥੇ ਸਾਨੂੰ ਪਤਾ ਵੀ ਇਹਨੇ ਓਨਾ ਝਾੜ ਨਹੀਂ ਦੇਣਾ ਜਿੰਨਾ ਕਹਿ ਰਹੇ ਆ। ਸੋ ਬਈ ਇੰਨੀ ਕੁ ਇਹਦੇ ਬਾਰੇ ਜਾਣਕਾਰੀ ਸੀਗੀ ਆਪਣੇ ਕੋਲੇ। ਜੇ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸ਼ੇਅਰ ਕਰ ਦਿਓ ਅਤੇ ਸਬਸਕ੍ਰਾਈਬ ਕਰ ਲਿਓ, ਅਤੇ ਅੱਗੇ ਦੀ ਜਾਣਕਾਰੀ ਲੈਣ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।